ਬਿਲਕੁਲ, ਇਸ ਵਕਤ ਅਸੀਂ ਮਾਲ ਮੰਡੀ ਜਿਹੜਾ ਦਮਦਮਾ ਸਾਹਿਬ ਗੁਰਦੁਆਰੇ ਦੇ ਨਜ਼ਦੀਕ ਖੜੇ ਆ, ਜਿੱਥੇ ਕਿ ਇੱਕ ਵੱਡਾ ਹਾਦਸਾ ਹੋਇਆ ਹੈ। ਤੇ ਜਿੱਦਾਂ ਕਿ ਤੁਸੀਂ ਮੇਰੇ ਮਗਰ ਤਸਵੀਰਾਂ ਦੇਖ ਰਹੇ ਹੋ ਕਿ ਇੱਥੇ ਜਿਹੜਾ ਹੈ ਇੱਕ ਵੱਡਾ ਹਾਦਸਾ ਹੋਇਆ ਹੈ, ਜਿੱਥੇ ਕਿ ਲੁੱਟ ਦੀ ਜਿਹੜਾ ਮਾਮਲਾ ਉਹ ਸਾਹਮਣੇ ਜਿਹੜਾ ਨਜ਼ਰ ਆ ਰਿਹਾ ਹੈ ਕਿ ਜਿਹੜਾ ਇਹ ਗੱਡੀ ਜਿਹੜੀ ਨਜ਼ਰ ਆ ਰਹੀ ਹੈ, ਇਸ ਦੇ ਵਿੱਚ ਜਿਹੜੇ ਵਿਅਕਤੀ ਸੀਗੇ ਤੇ ਜਿਨ੍ਹਾਂ ਕੋਲੋਂ ਜਿਹੜੀ ਹੈ ਲੁੱਟ ਦਾ ਜਿਹੜਾ ਵਾਰਦਾਤ ਦਾ ਜਿਹੜਾ ਸਾਰਾ ਮਸਲਾ ਸਾਹਮਣੇ ਆ ਰਿਹਾ। ਤੇ ਬਿਲਕੁਲ ਦੇਖ ਸਕਦੇ ਹੋ ਕਿ ਜਿਹੜੇ ਮੌਕੇ ਦੇ ਮਕਬੂਲਪੁਰਾ ਥਾਣੇ ਦੇ ਐਸਐਚਓ ਸਾਹਿਬ ਵੀ ਜਿਹੜੇ ਇੱਥੇ ਮੌਜੂਦ ਨੇ, ਜਿਹੜੇ ਮੌਕੇ ਤੇ ਪਹੁੰਚੇ ਨੇ ਤੇ ਉਹਨਾਂ ਵੱਲੋਂ ਜਿਹੜੀ ਆ ਛਾਣਬੀਨ ਕੀਤੀ ਜਾ ਰਹੀ ਹੈ। ਤੇ ਫਿਲਹਾਲ ਜਿਹੜੀਆਂ ਤਸਵੀਰਾਂ ਮੈਂ ਤੁਹਾਡੇ ਨਾਲ ਸਾਂਝੀਆਂ ਕਰ ਰਿਹਾ ਵਾਂ ਕਿ ਦੇਖ ਸਕਦੇ ਤਸਵੀਰਾਂ ਦੇ ਵਿੱਚ ਕਿ ਜਿਹੜਾ ਹੈ ਦਮਦਮਾ ਸਾਹਿਬ ਦੇ ਨਜ਼ਦੀਕ ਬਿਲਕੁਲ ਜਿਹੜਾ ਇੱਕ ਹਾਦਸਾ ਹੋਇਆ ਕਿ ਜਿਹਨੂੰ ਗੱਡੀ ਵਾਲੇ ਕੋਲੋਂ ਜਿਹੜੀ ਹੈ ਲੁੱਟ ਖੋਹ ਦਾ ਜਿਹੜਾ ਮਾਮਲਾ ਸਾਹਮਣੇ ਆਇਆ, ਜਿੱਥੇ ਕਿ ਗੋਲੀ ਚੱਲਣ ਦਾ ਵੀ ਜਿਹੜਾ ਹੈ ਸੁਣਨ ਚ ਆ ਰਿਹਾ ਕਿ ਜਿਹੜੀ ਇੱਥੇ ਗੋਲੀ ਹੈ ਉਹ ਵੀ ਚੱਲੀ ਹੈ। ਤੇ ਫਿਲਹਾਲ ਜਿਹੜੀ ਅਸੀਂ ਇਸ ਮਸਲੇ 'ਚ ਗੱਲਬਾਤ ਵੀ ਕਰਾਂਗੇ ਕਿ ਜਿਹੜੇ ਇਸ ਗੱਡੀ ਚਲਾ ਰਹੇ ਸੀ ਜਾਂ ਉਹ ਗੱਡੀ ਦੇ ਵਿੱਚ ਜਿਹੜੇ ਮੌਜੂਦ ਸੀ, ਉਹਨਾਂ ਦਾ ਕੀ ਕਹਿਣਾ ਹੈ। ਜਿਹੜੀਆਂ ਤਸਵੀਰਾਂ ਮੈਂ ਦਿਖਾ ਰਿਹਾ ਕਿ ਇਹ ਗੱਡੀ ਨੰਬਰ ਤੁਸੀਂ ਦੇਖ ਸਕਦੇ ਹੋ ਕਿ ਇਹ ਦੇਖ ਸਕਦੇ ਹੋ ਕਿ ਦੋ ਹਵਾਈ ਫਾਇਰ ਕੀਤੇ ਆ ਤੇ ਇੱਕ ਜਿਹੜੀ ਸਿੱਧੀ ਹੈ ਗੋਲੀ ਹੈ ਮਾਰੀ ਗਈ ਹੈ। ਤੇ ਫਿਲਹਾਲ ਆਹ ਜਿਹੜੀਆਂ ਤਸਵੀਰਾਂ ਕਿ ਸ਼ੀਸ਼ੇ ਦੇ ਨਾਲ ਦੇ ਉੱਤੇ ਜਿਹੜੀ ਹੈ ਗੋਲੀ ਵੱਜੀ ਹੈ ਤੇ ਜਿਹੜੇ ਇਸ ਗੱਡੀ ਦੇ ਵਿੱਚ ਮੌਜੂਦ ਸੀਗੇ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਵੀਰ ਜੀ, ਕੀ ਨਾਂ ਜੀ ਆਪਣਾ?
ਮੇਰਾ ਨਾਮ ਸੁਰਿੰਦਰ ਸਿੰਘ ਆ ਜੀ।
ਤੇ ਕਿੱਧਰੋਂ ਆ ਰਹੇ ਸੀਗੇ ਤੁਸੀਂ?
ਅਸੀਂ ਆ ਰਹੇ ਸੀਗੇ ਇੱਧਰੋਂ 100 ਫੁੱਟੀ ਰੋਡ ਵੱਲੋਂ।
ਤੇ ਕੰਮ ਕੀ ਕਰਦੇ ਹੋ ਜੀ?
ਮੈਂ ਡਿਲੀਵਰੀ ਬੁਆਏ ਹੈਗਾ ਸਰ।
ਕਿਸ ਚੀਜ਼ ਦੀ ਡਿਲੀਵਰੀ ਹੈ?
ਕਰਿਆਨੇ ਦੇ ਸਮਾਨ ਦੀ, ਕਾਸਮੈਟਿਕ ਦੀ।
ਅੱਛਾ ਜੀ, ਤੇ ਕੀ ਹੋਇਆ ਕੀ ਹੈ ਤੁਹਾਡੇ ਨਾਲ?
ਹੋਇਆ ਕੁਛ ਨਹੀਂ, ਅਸੀਂ ਆਏ ਆ, ਮੁੰਡੇ ਆਏ ਆ ਤਿੰਨ ਪਲਸਰ ਮੋਟਰਸਾਈਕਲ ਦੇ, ਅੱਗੇ ਲਾਤੀ ਉਹਨਾਂ ਨੇ, ਅਸੀਂ ਗੱਡੀ ਖਿਲਾਰੀ ਆ, ਦੋ ਉਹਨਾਂ ਨੇ ਹਵਾਈ ਫਾਇਰ ਕੀਤੇ ਆ, ਇੱਕ ਉਹਦੇ ਵਿੱਚ ਮਾਰਿਆ ਵਾ ਤੇ ਇੱਕ ਮੁੰਡਾ ਆ ਗਿਆ, ਉਹਨਾਂ ਨੇ ਮੈਨੂੰ ਇੱਥੋਂ ਫੜਿਆ ਵਾ, ਬਾਹਰ ਕੱਢਣ ਦੀ ਕੋਸ਼ਿਸ਼ ਕੀਤੀ ਆ, ਉਹਨੇ ਬਾਰੀ ਖੋਲ੍ਹ ਦਿੱਤੀ ਆ, ਮੈਂ ਬਾਹਰ ਆ ਗਿਆ, ਇੱਥੇ ਡਿੱਗ ਗਿਆ ਵਾਂ ਤੇ ਉਹਨੇ ਕੀ ਕੀਤਾ, ਕੈਸ਼ ਵਾਲਾ ਬੈਗ ਜਿਹੜਾ ਹੈਗਾ ਸੀ ਮੇਰਾ, ਉਹ ਖੋਹ ਕੇ ਤੇ ਲੈ ਗਏ, ਉਹਦਾ ਫੋਨ ਵੀ ਲੈ ਗਏ।
ਕਿੰਨਾ ਕੁ ਕੈਸ਼ ਸੀਗਾ ਜੀ?
ਕੈਸ਼ ਸਰ ਮੈਨੂੰ ਪਤਾ ਨਹੀਂ ਹੈ, ਕਿਉਂਕਿ ਜਦੋਂ ਲਈਦਾ ਵਾ ਉਦੋਂ ਕੋਈ ਗਿਣਤੀ ਨਹੀਂ ਕਰੀਦੀ, ਕੋਈ ਕਾਊਂਟਿੰਗ ਨਹੀਂ ਕਰੀਦੀ।
ਅੱਛਾ ਜੀ। ਤੇ ਕਿੰਨੇ ਮੁੰਡੇ ਕਿੰਨੇ ਸੀਗੇ ਜੀ?
ਮੁੰਡੇ ਤਿੰਨ ਸੀਗੇ ਸਰ।
ਤੇ ਕਿਸ ਦੇ ਉੱਤੇ ਹੈਗੇ ਸੀਗੇ?
ਉਹ ਹੈਗੇ ਪਲਸਰ ਮੋਟਰਸਾਈਕਲ ਤੇ।
ਨੰਬਰ ਨੰਬਰ ਨੋਟ ਕੀਤਾ ਕੋਈ?
ਨਹੀਂ ਸਰ, ਨੰਬਰ ਨੰਬਰ ਨਹੀਂ ਹੈਗਾ ਤਾਂ ਕੋਈ।
ਨੰਬਰ ਨਹੀਂ ਨੋਟ ਹੋਇਆ ਜੀ?
ਨਹੀਂ ਸਰ, ਐਵੇਂ ਘਬਰਾ ਹੀ ਗਏ, ਨੰਬਰ ਕੀ ਨੋਟ ਕਰਨਾ ਹੈ, ਮੈਨੂੰ ਤੇ ਆਪਣੀ ਜਾਨ ਦੀ ਪਈ ਸੀ ਵੀ ਜੇ ਕਿਤੇ ਮੇਰੇ ਲੱਗ ਜਾਂਦੀ ਤੇ ਮੈਂ ਤੇ ਰੱਬ ਨੂੰ ਪਿਆਰਾ ਹੋ ਜਾਣਾ ਸੀ।
ਅੱਛਾ ਜੀ।
ਚਲੋ ਪਰਮਾਤਮਾ ਨੇ ਜ਼ਿੰਦਗੀ ਬਖਸ਼ ਦਿੱਤੀ ਫੇਰ ਦੁਬਾਰਾ।
ਸਰਦਾਰ ਸੀ ਕਿ ਮੋਨੇ ਸੀ?
ਮੋਨੇ ਸੀਗੇ ਸਰ।
ਤਿੰਨੇ ਮੋਨੇ ਸੀ?
ਹਾਂਜੀ, ਤਿੰਨੇ ਮੋਨੇ ਸੀ।
ਤਿੰਨਾਂ ਕੋਲ ਹਥਿਆਰ ਸੀਗੇ?
ਨਹੀਂ, ਹਥਿਆਰ ਇੱਕ ਕੋਲ ਸੀਗਾ, ਤਿੰਨਾਂ ਕੋਲ ਨਹੀਂ ਸੀ, ਇੱਕੋ ਬੰਦੇ ਕੋਲ ਹੈਗਾ ਸੀਗਾ।
ਤੇ ਬਾਕੀ ਦੋ ਜਣੇ ਖਾਲੀ ਹੱਥ?
ਉਹ ਖਾਲੀ ਹੱਥ ਸੀਗੇ।
ਤੇ ਬੈਗ ਜਿਹੜਾ ਸੀਗਾ, ਤੁਸੀਂ ਕਿੰਨੇ ਜਾਣੇ ਸੀਗੇ ਗੱਡੀ ਵਿੱਚ?
ਅਸੀਂ ਦੋ ਜਣੇ ਸੀਗੇ ਸਰ।
ਤੇ ਡਰਾਈਵਰੀ ਤੁਸੀਂ ਕਰ ਰਹੇ ਸੀ?
ਨਹੀਂ ਨਹੀਂ ਸਰ, ਡਰਾਈਵਰ ਉਹ ਲੜਕਾ ਹੈਗਾ ਵਾ, ਉਹ ਕਰਦਾ ਵਾ।
ਅੱਛਾ, ਤੇ ਗੱਡੀ ਤੁਹਾਡੀ ਅੱਗੇ ਬਾਈਕ ਲਗਾ ਕੇ ਰੋਕੀ ਗਈ ਸੀ?
ਹਾਂਜੀ, ਹਾਂਜੀ, ਹਾਂਜੀ।
ਠੀਕ ਹੈ।
ਜਦੋਂ ਉਹਨਾਂ ਨੇ ਬਾਈਕ ਅੱਗੇ ਲਿਆਂਦੀ, ਅਸੀਂ ਬ੍ਰੇਕ ਮਾਰ ਦਿੱਤੀ ਆ।
ਹਾਂਜੀ।
ਤੇ ਉਹਨਾਂ ਨੇ ਉਤਰਦੇ ਸਾਰੇ ਮਿੰਟੋ ਮਿੰਟ, ਮਤਲਬ ਬਹੁਤ ਤੇਜ਼ੀ ਦੇ ਨਾਲ ਉਤਰੇ ਆ, ਫਾਇਰ ਕੀਤੇ ਆ। ਇੱਕ ਇੱਥੇ ਕੀਤਾ ਔਰ ਮੈਨੂੰ ਧੂਹ ਕੇ ਬਾਹਰ ਕੱਢ ਲਿਆ ਵਾ।
ਅੱਛਾ ਜੀ।
ਤੇ ਮੇਰੇ ਕੋਲ ਜਿਹੜਾ ਬੈਗ ਹੈਗਾ ਸੀਗਾ ਕੈਸ਼ ਵਾਲਾ, ਉਹ ਲੈ ਗਏ। ਤੇ ਉਹ ਮੁੰਡੇ ਦਾ ਦੂਜੇ ਦਾ ਫੋਨ ਸੀ, ਉਹ ਵੀ ਲੈ ਗਏ। ਮੇਰਾ ਫੋਨ ਮੇਰੀ ਜੇਬ 'ਚ ਸੀ ਤਾਂ ਬਚ ਗਿਆ, ਨਹੀਂ ਤੇ ਇਹ ਵੀ ਲੈ ਜਾਣਾ ਸੀ ਉਹਨੇ।
ਤੇ ਜਿਹੜੀ ਉਹਨਾਂ ਕੋਲ ਹਥਿਆਰ ਸੀਗਾ, ਉਹ ਕਿਹੜਾ ਸੀਗਾ? ਕੋਈ ਦੇਸੀ ਕੱਟਾ ਸੀ ਜਾਂ ਕਿ ਪਿਸਟਲ ਸੀ?
ਸਰ, ਇਹਨਾਂ ਦੇ ਪਿਸਟਲ ਹੈਗਾ ਸੀਗਾ ਸਰ, ਹਨੇਰਾ ਹੈਗਾ ਸੀ, ਕੁਛ ਪਤਾ ਕਿੱਥੇ ਲੱਗਦਾ ਵਾ।
ਅੱਛਾ ਜੀ।
ਮੈਂ ਤੇ ਘਬਰਾ ਗਿਆ ਸੀਗਾ ਜਦੋਂ ਆਹ ਉਹ ਹੋਇਆ ਵਾ, ਸਾਰਾ ਹਾਦਸਾ ਹੋਇਆ ਵਾ।
ਹਾਂ।
ਮੈਨੂੰ ਤਾਂ ਕੁਛ ਪਤਾ ਨਹੀਂ ਲੱਗਾ ਕਿ ਕੀ ਹੋਣ ਡਿਆ, ਕੀ ਨਹੀਂ ਹੋਣ ਡਿਆ।
ਬਾਕੀ ਅੰਦਾਜ਼ੇ ਨਾਲ ਫਿਰ ਵੀ ਕੈਸ਼ ਦੀ ਜੇ ਆਪਾਂ ਰਕਮ ਦੇਖੀ ਜਾਵੇ, ਕਿੰਨੀ ਕੁ ਹੋਏਗੀ?
1 ਲੱਖ ਹੈਗਾ ਸੀਗਾ ਸਰ, ਲੱਖ ਰੁਪਈਆ ਹੈਗਾ ਸੀਗਾ।
ਹੁਣ ਕੀ ਮੰਗ ਕਰਦੇ ਹੋ?
ਮੰਗ ਸਰ ਹੁਣ ਕੀ ਕਰਨੀ ਹੈ, ਹੁਣ ਜਦੋਂ ਚਲਾ ਹੀ ਗਿਆ, ਹੁਣ ਮੰਗ ਕੀ ਕਰਨੀ ਹੈ? ਜਿਹੜੀ ਚੀਜ਼ ਚਲੀ ਗਈ ਆ, ਹੁਣ ਉਹਦੀ ਮੰਗ ਕੀ ਕਰਨੀ ਹੈ?
ਚਾਹੀਦਾ ਕਿ ਇਹੋ ਜਿਹੇ ਜਿਹੜੇ ਹੈਗੇ ਆ ਕ੍ਰਿਮੀਨਲ, ਉਹਨਾਂ ਨੂੰ ਬਾਕੀ ਜਿਹੜਾ ਕਾਬੂ ਕਰਨਾ ਚਾਹੀਦਾ।
ਬਿਲਕੁਲ ਕਰਨਾ ਚਾਹੀਦਾ ਸਰ, ਬਿਲਕੁਲ ਕਰਨਾ ਚਾਹੀਦਾ ਵਾ।
ਠੀਕ ਹੈ ਜੀ। ਤੇ ਬਿਲਕੁਲ ਜਿਹੜੀਆਂ ਤਸਵੀਰਾਂ ਮੈਂ ਤੁਹਾਡੇ ਨਾਲ ਸਾਂਝੀਆਂ ਕਰ ਰਿਹਾ ਕਿ ਵੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿ ਜਿਹੜਾ ਇਸ ਗੱਡੀ ਪਲਸਰ ਦੇ ਉੱਤੇ ਜਿਹੜੇ ਵਿਅਕਤੀ ਆਉਂਦੇ ਨੇ ਤੇ ਇਸ ਵੀਰ ਦੇ ਉੱਤੇ ਜਿਹੜਾ ਗੱਡੀ ਰੋਕੀ ਜਾਂਦੀ ਹੈ ਤੇ ਉਸ ਤੋਂ ਬਾਅਦ ਜਿਹੜਾ ਦੋ ਹਵਾਈ ਫਾਇਰ ਤੇ ਇੱਕ ਜਿਹੜਾ ਹੈ ਸਿੱਧਾ ਸ਼ੀਸ਼ੇ ਤੇ ਜਿਹੜਾ ਫਾਇਰ ਹੈ ਕੀਤਾ ਜਾਂਦਾ ਹੈ। ਪਰ ਫਿਲਹਾਲ ਫਿਰ ਵੀਰ ਦੀ ਜਿਹੜੀ ਹੈ ਜਾਨ ਬਚ ਗਈ ਹੈ। ਪਰ ਜਿਸ ਤਰ੍ਹਾਂ ਵੇਖਿਆ ਜਾਵੇ ਕਿ 1 ਲੱਖ ਦੇ ਕਰੀਬ ਜਿਹੜਾ ਕੈਸ਼ ਸੀਗਾ, ਜਿਹੜਾ ਦੱਸ ਰਹੇ ਆ ਕਿ ਬੈਗ ਦੇ ਵਿੱਚ ਸੀ, ਜਿਹੜਾ ਉਹ ਲੈ ਕੇ ਫਰਾਰ ਹੋ ਗਏ ਨੇ ਤੇ ਪਲਸਰ ਮੋਟਰਸਾਈਕਲ ਸੀ। ਤੇ ਜਿਹੜਾ ਤਸਵੀਰਾਂ ਬਿਲਕੁਲ ਤੁਹਾਡੇ ਨਾਲ ਮੈਂ ਸਾਂਝੀਆਂ ਕਰ ਰਿਹਾ ਇਸ ਵਕਤ। ਤੇ ਜਿਹੜੀਆਂ ਕਿ ਤਸਵੀਰਾਂ ਅਸੀਂ ਤੁਹਾਡੇ ਨਾਲ ਲਗਾਤਾਰ ਸਾਂਝੀਆਂ ਕਰ ਰਹੇ ਕਿ ਜਿਹੜੀ ਇੱਕ ਵੱਡੀ ਵਾਰਦਾਤ ਹੋਈ ਹੈ ਤੇ ਐਸਐਚਓ ਸਾਹਿਬ ਵੀ ਮੌਜੂਦ ਹੈ, ਗੱਲਬਾਤ ਕਰਾਂਗੇ। ਸਰ, ਪਹੁੰਚੇ ਹੋ, ਕੀ ਮਾਮਲਾ ਸਾਹਮਣੇ ਆਇਆ ਜੀ?
ਮੈਂ ਇੱਥੇ ਮੌਕੇ ਤੇ ਆਇਆ, ਗੁਰਦੁਆਰਾ ਦਮਦਮਾ ਸਾਹਿਬ ਫਲੈਟਾਂ ਦੇ ਕੋਲ ਆ ਇੱਥੇ।
ਹਾਂਜੀ।
ਇੱਥੇ ਇੱਕ ਨੌਜਵਾਨ ਸੀਗੇ, ਦੋ ਆਪਣੇ ਲੈ ਕੇ ਆ ਰਹੇ ਸੀ ਰਿਕਵਰੀ। ਇੱਕ ਦਾ ਨਾਂ ਹੈਗਾ ਜੀ ਹਰਦੀਪ ਸਿੰਘ
ਜੀ।
ਦੂਸਰੇ ਦਾ ਨਾਂ ਹੈਗਾ ਸੁਰਿੰਦਰ ਸਿੰਘ। ਤਿੰਨ ਨੌਜਵਾਨ ਇਹ ਦੱਸ ਰਹੇ, ਇਹਨਾਂ ਦੇ ਦੱਸਣ ਮੁਤਾਬਕ ਆਏ ਨੇ ਪਲਸਰ ਮੋਟਰਸਾਈਕਲ ਤੇ, ਤੇ ਇਹਨਾਂ ਨੇ ਇਹਨਾਂ ਤੇ ਫਾਇਰ ਕੀਤਾ। ਇਹਨਾਂ ਨੇ ਡਰਦਿਆਂ ਨੇ ਆਪਣੀ ਗੱਡੀ ਖਿਲਾਰੀ ਆ, ਜਿਹੜਾ ਛੋਟਾ ਹਾਥੀ ਆ ਔਰ ਇਹਨਾਂ ਕੋਲ ਬੈਗ ਖੋਹ ਕੇ ਤੇ ਜਿਹੜਾ ਮੁੰਡਾ ਨਾਲ ਸਾਈਡ ਤੇ ਬੈਠਾ ਉਹਦਾ ਮੋਬਾਈਲ ਖੋਹ ਕੇ ਤੇ ਉਹ ਫਰਾਰ ਹੋਏ।
ਜੀ। ਤੇ ਸਰ, ਜੇ ਵੇਖਿਆ ਜਾਵੇ ਤੇ ਗੱਡੀ ਪਹਿਲੇ ਰੋਕੀ ਗਈ ਕਿ ਜਾਂ ਫਿਰ ਸਿੱਧਾ ਪਹਿਲੇ ਫਾਇਰ ਕੀਤਾ ਗਿਆ ਜੀ?
ਪਹਿਲੇ ਇਹਨਾਂ ਤੇ ਫਾਇਰ ਕੀਤਾ, ਫਿਰ ਇਹਨਾਂ ਨੇ ਗੱਡੀ ਫਿਰ ਡਰਦਿਆਂ ਨੇ ਰੋਕ ਲਈ ਆ। ਰੋਕਣ ਤੋਂ ਬਾਅਦ ਇੱਕਦਮ ਇਹਨਾਂ ਦਾ ਬੈਗ ਖੋਹ ਕੇ ਤੇ ਮੋਬਾਈਲ ਖੋਹ ਕੇ ਜਿਹੜੇ ਉਹ ਦੌੜ ਗਏ ਇੱਥੋਂ।
ਕਿੰਨਾ ਕੁ ਜਿਹੜਾ ਉਹ ਕੈਸ਼?
ਕੈਸ਼ ਮੈਕਸੀਮਮ ਇੱਕ ਬੰਦਾ ਉਹ ਜਿਹੜਾ ਕੈਲਕੂਲੇਟ ਕਰ ਰਿਹਾ, ਉਹ ਕਹਿੰਦਾ ਕਿ 70,000 ਰੁਪਏ ਤੋਂ ਲੈ ਕੇ ਲੱਖ ਰੁਪਏ ਤੱਕ ਹੋਊਗਾ। ਪਰ ਹੁਣ ਅਜੇ ਤੱਕ ਕਹਿੰਦੇ ਸਾਡੇ ਦੋ ਤਿੰਨ ਜਿੱਥੋਂ ਅਸੀਂ ਕੈਸ਼ ਲਿਆ ਆ, ਉਹ ਸਾਰਾ ਹਿਸਾਬ ਕਰਕੇ ਤੁਹਾਨੂੰ ਦੱਸ ਦਿੰਦੇ ਆ ਜੀ।
ਤੇ ਜੇ ਇਹ ਕਾਹਦੀ ਡਿਲੀਵਰੀ ਕਰਦੇ ਸੀ?
ਇਹ ਕੈਸ਼ ਦੀ ਡਿਲੀਵਰੀ ਇਹਨਾਂ ਦੀ ਕੋਈ ਸਮਾਨ ਸਮੂਨ ਦਿੰਦੇ ਆ, ਉਹਦੇ ਤੋਂ ਬਾਅਦ ਜਿਹੜਾ ਦੁਕਾਨਾਂ ਤੋਂ ਕੈਸ਼ ਇਕੱਠਾ ਕਰਦੇ ਨੇ।
ਜੇ ਵੇਖਿਆ ਜਾਵੇ ਤੇ ਸਰ, ਇੱਥੇ ਲਾਗੇ ਚਾਗੇ ਜਿਵੇਂ ਸੀਸੀਟੀਵੀ ਕੈਮਰੇ ਦੀ ਗੱਲ ਕਰੀਏ ਕਿ ਜਿਹੜੇ ਇੱਥੇ ਲੱਗੇ ਹੋਏ ਕਈ ਕੋਠੀਆਂ ਦੇ ਵਿੱਚ, ਤੇ ਉਹ ਉਹਨਾਂ ਦੀ ਜਿਹੜੀ ਛਾਣਬੀਨ ਹੁਣ ਕੀਤੀ ਜਾਵੇਗੀ ਕਿ?
ਅਸੀਂ ਬੈਕ ਤੋਂ ਵੀ ਤੇ ਫਰੰਟ ਤੋਂ ਵੀ ਆਪਣੀਆਂ ਟੀਮਾਂ ਜਿਹੜੀਆਂ, ਮੇਰੇ ਸਟਾਫ ਆ, ਉਹ ਅੱਗੇ ਗਿਆ ਆ। ਉਹ ਜਿੱਥੋਂ ਜਿੱਥੋਂ ਵੀ ਕੋਈ ਵੀ ਸਾਨੂੰ ਫੁਟੇਜ ਖੰਗਾਲ ਕੇ ਦੇਖਾਂਗੇ, ਜਿੱਧਰ ਨੂੰ ਵੀ ਗਏ ਹੋਣਗੇ, ਪਿੱਛਾ ਕਰਕੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਊਗਾ।
ਸਰ, ਲੱਗਦਾ ਨਹੀਂ ਕਿ ਜਿਸ ਤਰ੍ਹਾਂ ਇਹ ਲੁੱਟ ਖੋਹਾਂ ਦੀਆਂ ਵਾਰਦਾਤਾਂ ਲਗਾਤਾਰ ਜਿਵੇਂ ਵੱਧਦੀਆਂ ਨਜ਼ਰ ਆਉਂਦੀਆਂ ਨੇ, ਤੇ ਇਸ ਇਲਾਕੇ ਦੇ ਵਿੱਚ ਬਿਲਕੁਲ ਕਿ ਇੱਕ ਸਟਾਰਟਿੰਗ ਦੇ ਉੱਤੇ ਤੇ ਇਸ ਤਰ੍ਹਾਂ ਬਾਕੀ ਵਿੱਚ ਕੋਈ ਸੀਸੀਟੀਵੀ ਕੈਮਰੇ ਲੱਗਣੇ ਚਾਹੀਦੇ ਸਰਕਾਰੀ, ਕਿ ਜਿੱਥੇ ਪਤਾ ਲੱਗ ਸਕੇ ਕਿ ਜਿਵੇਂ ਇਹੋ ਜਿਹੇ ਇਲਾਕਿਆਂ ਦੇ ਵਿੱਚ ਲੁੱਟਾਂ ਖੋਹਾਂ ਦੀ ਵਾਰਦਾਤਾਂ ਜਿਹੜੀਆਂ ਹੁੰਦੀਆਂ ਜੀ।
ਕਾਫੀ ਜਗ੍ਹਾ ਤੇ ਕੈਮਰੇ ਲੱਗੇ ਵੀ ਆ, ਪਰ ਹੋਰ ਵੀ ਜਿਹੜਾ ਜਿੱਥੇ ਜਿੱਥੇ ਲੱਗ ਸਕਦਾ ਹੋਊਗਾ, ਉਹ ਮਾਨਯੋਗ ਸੀਪੀ ਸਾਹਿਬ ਨੂੰ ਲਿਖਵਾ ਕੇ ਤੇ ਹੋਰ ਵੀ ਪ੍ਰਬੰਧ ਕੀਤਾ ਜਾਊਗਾ। ਫਿਰ ਵੀ ਜਿਹੜਾ ਇਹ ਚੋਰੀ ਨੂੰ, ਇਹਨੂੰ ਜਿਹੜੀ ਖੋਹ ਲੁੱਟ ਹੋਈ ਹੈ, ਇਹਨੂੰ ਤਸਦੀਕ ਕਰਕੇ ਜਲਦ ਤੋਂ ਜਲਦ ਸਲਾਖਾਂ ਦੇ ਪਿੱਛੇ ਭੇਜਿਆ ਜਾਊਗਾ।
ਤੇ ਬਿਲਕੁਲ ਜੀ, ਐਸਐਚਓ ਸਾਹਿਬ ਸਾਡੇ ਨਾਲ ਮੌਜੂਦ ਸੀਗੇ ਤੇ ਫਿਲਹਾਲ ਇੱਕ ਵਾਰੀ ਫੇਰ ਮੈਂ ਤਸਵੀਰਾਂ ਤੁਹਾਨੂੰ ਦਿਖਾ ਦਿੰਦਾ ਵਾਂ ਕਿ ਗੱਡੀ ਦੀਆਂ, ਕਿ ਜਿੱਥੇ ਕਿ ਦੇਖ ਸਕਦੇ ਹੋ ਕਿ ਜਿਹੜੀ ਇਹਨਾਂ ਉੱਤੇ ਜਿਹੜੀ ਫਾਇਰਿੰਗ ਕੀਤੀ ਗਈ ਹੈ ਤੇ ਬਿਲਕੁਲ ਸ਼ੀਸ਼ੇ ਦਾ ਵੇਖ ਸਕਦੇ ਕਿ ਗੋਲੀ ਜਿਹੜੀ ਹੈ ਸ਼ੀਸ਼ੇ ਤੋਂ ਜਿਹੜੀ ਆਰ ਪਾਰ ਹੋਈ ਹੈ। ਤੇ ਫਿਲਹਾਲ ਜਿਹੜੀ ਲਗਾਤਾਰ ਮੈਂ ਤਸਵੀਰਾਂ ਦਿਖਾ ਰਿਹਾ ਕਿ ਦੋ ਵਿਅਕਤੀ ਜਿਹੜੇ ਆ ਇਸ ਗੱਡੀ ਵਿੱਚ ਮੌਜੂਦ ਸੀਗੇ ਉਸ ਟਾਈਮ ਤੇ, ਕਿ ਜਦੋਂ ਇਹਨਾਂ ਉੱਤੇ ਮੋਟਰਸਾਈਕਲ ਤੇ ਤਿੰਨ ਲੜਕੇ ਮੋਟਰਸਾਈਕਲ ਤੇ ਪਲਸਰ ਤੇ ਸਵਾਰ ਆਉਂਦੇ ਨੇ ਤੇ ਆ ਕੇ ਦੋ ਹਵਾਈ ਫਾਇਰ ਤੇ ਸਿੱਧੀ ਇੱਕ ਗੋਲੀ ਮਾਰ ਕੇ ਤੇ ਇਹਨਾਂ ਦੇ ਕੋਲ ਜਿਹੜਾ ਕੈਸ਼ ਹੈ ਉਹ ਲੈ ਕੇ ਫਰਾਰ ਹੋ ਜਾਂਦੇ ਨੇ। ਪਰ ਫਿਲਹਾਲ ਜਿਵੇਂ ਐਸਐਚਓ ਸਾਹਿਬ ਨਾਲ ਗੱਲਬਾਤ ਕੀਤੀ ਹੈ ਤੇ ਉਹਨਾਂ ਨੇ ਦੱਸਿਆ ਕਿ ਇਹ ਜਲਦ ਹੀ ਜਿਹੜਾ ਇਹ ਕੈਮਰੇ ਜਿਹੜੇ ਖੰਗਾਲਣ ਦੀ ਕੋਸ਼ਿਸ਼ ਕੀਤੀ ਜਾਏਗੀ ਤੇ ਦੋਸ਼ੀਆਂ ਨੂੰ ਜਲਦ ਹੀ ਹਿਰਾਸਤ ਦੇ ਵਿੱਚ ਕੀਤਾ ਜਾਵੇਗਾ। ਪਰ ਫਿਲਹਾਲ ਜਿਹੜੀਆਂ ਤਸਵੀਰਾਂ ਤੁਹਾਡੇ ਨਾਲ ਦਿਖਾ ਰਹੇ ਹਾਂ ਕਿ ਪੁਲਿਸ ਟੀਮ ਪ੍ਰੋਪਰ ਇੱਥੇ ਪਹੁੰਚੀ ਹੋਈ ਹੈ, ਜਿਹੜੇ ਗੱਡੀ ਵੀ ਇੱਥੇ ਲੱਗੀ ਹੈ ਤੇ ਜਿਹੜੇ ਗੱਡੀ ਦੇ ਵਿੱਚ ਜਿਹੜੇ ਵਿਅਕਤੀ ਸੀ ਉਹ ਵੀ ਇੱਥੇ ਮੌਜੂਦ ਹੈ ਤੇ ਜਿਹੜੀ ਪ੍ਰੋਪਰ ਜਿਹੜੀ ਹੈ ਟੀਮਾਂ ਜਿਹੜੀਆਂ ਐਸਐਚਓ ਸਾਹਿਬ ਵੱਲੋਂ ਲਗਾ ਦਿੱਤੀਆਂ ਗਈਆਂ ਤੇ ਹੁਣ ਜਿਹੜੀ ਹੈ ਪ੍ਰੋਪਰ ਜਿਹੜੀਆਂ ਇਹ ਕੈਮਰੇ ਜਿਹੜੇ ਖੰਗਾਲਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਪਰ ਫਿਲਹਾਲ ਜਿਹੜੀਆਂ ਤਸਵੀਰਾਂ ਲਗਾਤਾਰ ਤੁਹਾਨੂੰ ਦਿਖਾ ਰਹੇ ਹਾਂ ਕਿ ਦੇਖ ਸਕਦੇ ਹੋ ਕਿ ਹਨੇਰਾ ਵੀ ਕਾਫੀ ਹੈ, ਪਰ ਇਸ ਤਰ੍ਹਾਂ ਦੀ ਸੁਨਸਾਨ ਜਗ੍ਹਾ ਦੇ ਉੱਤੇ ਜਿਹੜੀਆਂ ਲੁੱਟਾਂ ਖੋਹਾਂ ਦੀ ਵਾਰਦਾਤਾਂ ਨੂੰ ਜਿਹੜਾ ਹੈ ਅੰਜਾਮ ਦਿੱਤਾ ਜਾਂਦਾ। ਪਰ ਫਿਲਹਾਲ ਜਿਹੜੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਿਹਾ, ਪਰ ਹੁਣ ਜਿੱਦਾਂ ਦੱਸਿਆ ਕਿ ਜਲਦ ਹੀ ਜਿਹੜਾ ਉਹਨਾਂ ਨੂੰ ਕਾਬੂ ਹੈ ਉਹ ਕਰ ਲਿੱਤਾ ਜਾਵੇਗਾ। ਤੇ ਬਿਲਕੁਲ ਅਤੇ ਹੋਰ ਵਧੇਰੀ ਜਾਣਕਾਰੀ ਲਈ ਜੁੜੇ ਰਹੋ Raftar crime news ਦੇ ਨਾਲ। ਧੰਨਵਾਦ।